ਇਹ ਗੱਲਾਂ ਨੂੰ ਸਮਝਿਓ ਤੇ ਟਰਾਈ ਕਰਿਓ। ਆ ਜਥੇ ਵੀ ਬੈਠੇ ਹੋ, ਸੰਗਤ ਵੀ ਸਾਰੇ। ਤੁਸੀਂ 4 ਵਜੇ ਉੱਠੋ, 4:30 ਉੱਠੋ, ਮੇਰੇ ਨਾਲ ਬੀਤਦੀ ਜੇ। ਹਿੰਮਤ ਨਾ ਪਵੇ, ਆਲਸ ਕਵੇ ਸੌਂ ਜਾ। ਬੜਾ ਚਿਰ ਮੇਰੇ ਨਾਲ ਵੀ ਰਹੀ ਹੈ, ਹੁਣ ਵੀ ਵਿੱਚ ਤਿਲਕ ਪਈਦਾ, ਕਿਉਂਕਿ ਥਕਾਵਟ ਜ਼ਿਆਦਾ ਹੋ ਜਾਂਦੀ, ਕਦੀ ਰਾਤ 1:30 ਆਮ ਵੱਜ ਜਾਂਦੇ ਪੌਣੇ। ਤੁਸੀਂ 4 ਉੱਠੋ, 4:30 ਉੱਠੋ, ਬਿਲਕੁਲ ਆਲਸ ਕਵੇ ਲੇਟ ਜਾ, ਸੌਂ ਜਾ, ਨਹੀਂ ਹਿੰਮਤ। ਮੈਂ guru ਦੀ ਹਜ਼ੂਰੀ 'ਚ ਕਹਿੰਦਾ ਜੇ ਉਸ ਵੇਲੇ ਬਾਬਾ ਨੰਦ singh ਦਾ ਧਿਆਨ ਧਰ ਲਓ। ਓਏ ਮਨਾ, ਤੂੰ ਤੇ 4:30 ਉੱਠਦਾ ਪਿਆ, ਬਾਬਾ ਨੰਦ singh 12:15 ਉੱਠਦੇ ਸੀ। ਮੈਂ ਕਹਿੰਦਾ ਤੁਹਾਡੀ ਬੈਟਰੀ ਚਾਰਜ ਹੋ ਜਾਏਗੀ। ਕਦੀ ਕਰਕੇ ਵੇਖ, ਕਦੀ ਕਰਕੇ। ਦਾਸ ਜਦੋਂ ਇੰਜ ਬੈਟਰੀ ਡਾਊਨ ਹੁੰਦੀ ਨਾ ਅੰਮ੍ਰਿਤ ਵੇਲੇ, ਉਸ ਵੇਲੇ ਫਿਰ ਮਨ ਨੂੰ ਉਹ ਬਖਸ਼ਿਆਂ ਦਾ ਧਿਆਨ ਧਰ ਕੇ ਸੀਨ ਵਿਖਾਈ ਦਿਓ। ਮਨਾ ਤੂੰ 4:30 ਵੀ, 5 ਵੀ, 4 ਵੀ ਉੱਠ ਕੇ ਆਲਸ ਕਰ ਰਿਹਾ। ਓਏ ਬਾਬਾ ਖੇਮ singh ਦਾ ਸਥਾਨ ਵੇਖ, ਭੁੱਚੋ ਮੰਡੀ, ਜਿੱਥੇ ਰਾਤੀ 2 ਵਜੇ ਸੰਗਤਾਂ ਸੁਖਮਨੀ ਸਾਹਿਬ ਦੇ ਪਾਠ ਵੀ ਸ਼ੁਰੂ ਕਰ ਦਿੰਦੇ। ਆ ਚੀਜ਼ਾਂ ਲਿਆਓ ਕਦੀ, ਮੈਂ ਕਹਿੰਦਾ ਤੁਹਾਡੀ ਬੈਟਰੀ ਚਾਰਜ ਹੋ ਜਾਏ, ਤੁਹਾਡੀ ਬੈਟਰੀ ਚਾਰਜ ਹੋ ਜਾਏ। ਫਿਰ ਦਾਸ ਤੀਸਰੀ ਬੈਟਰੀ ਚਾਰਜ ਕਰਦਾ, ਜਿਨ੍ਹਾਂ ਨੂੰ ਤੁਸੀਂ ਵੀ ਬੜਾ ਪਿਆਰ ਕਰਦੇ ਹੋ, ਬਾਬਾ ਦੀਪ singh ji. ਕਹਿ ਦਿਓ ਗੱਜ ਕੇ। ਆ ਘੜੀ ਸਾਥ ਨਹੀਂ ਦਿੰਦੀ, ਸੱਚ ਕਹਿਣਾ, ਦਿਲ ਕਰਦਾ ਲੱਗੇ ਹੀ ਰਹੀਏ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਤੁਹਾਡੀ ਅੰਮ੍ਰਿਤ ਵੇਲੇ ਬੈਟਰੀ ਡਾਊਨ ਹੋ ਜਾਏ ਨਾ, ਹਿੰਮਤ ਨਾ ਪਵੇ ਉੱਠਣ ਦੀ, ਮੈਂ ਕਹਿੰਦਾ ਤੀਜੀ ਬਿਰਤੀ ਲੈ ਜਾਓ ਸਾਬੋ ਕੀ ਤਲਵੰਡੀ ਬਾਬਾ ਦੀਪ singh ਦੇ ਭੋਰੇ ਵਿੱਚ, ਉੱਥੇ ਲੈ ਜਾਓ ਬਿਰਤੀ ਤੁਸੀਂ ਉੱਠਣ ਵੇਲੇ, ਅਜੇ ਬਿਸਤਰੇ ਤੇ ਹੀ ਹੋ, ਉੱਥੇ ਬਿਰਤੀ ਲੈ ਜਾਓ ਤੇ ਕਹੋ ਮਨ ਨੂੰ, ਉਹ ਮਨਾ ਤੂੰ 4 4:30 ਵੀ ਮਚਲ ਮਾਰਦਾ ਪਿਆ, ਵੇਖ ਬਾਬਾ ਦੀਪ singh ਦਾ ਭੋਰਾ, ਜਿੱਥੇ ਬਾਬਾ ਦੀਪ singh ji ਸਾਰੀ ਸਾਰੀ ਰਾਤ ਚੌਂਕੜਾ ਮਾਰ ਕੇ ਉਹ ਮਾਲਕ ਨਾਲ ਇੱਕ ਮਿੱਕ ਹੁੰਦੇ ਸੀ। ਗੱਜ ਕੇ ਜੈਕਾਰਾ ਦਿਓ ਬਾਬਾ ਜੀ ਦੇ ਪਿਆਰ। ਇਹ ਗੱਲਾਂ 'ਚ ਰਮਜਾਂ ਹੁੰਦੀਆਂ।